ਆਨੰਦ ਭਇਆ ਸੁਖ ਪਾਇਆ ਗੁਰ ਗੋਬਿੰਦਾ। ਬਾਬਾ ਦੀਪ ਸਿੰਘ ਜੀ, ਹਰ ਥਾਂ ਸਹਾਈ ਹੋਣਾ ਜੀ। ਧੰਨ ਬਾਬਾ ਦੀਪ ਸਿੰਘ ਜੀ, ਹਰ ਥਾਂ ਸਹਾਈ ਹੋਣਾ ਜੀ। ਔਖੀ ਕੰਨ ਰਾਖੇ ਆਪਣੇ ਤੂੰ ਸਾਸ ਸਾਸ ਪ੍ਰਤਿਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਇ। ਤਨ ਹਮਾਰਾ ਹੀਨ ਮਨ ਬਿਲਾਸ ਭਏ ਸਾਹਿਬ। ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਆਪ ਜੀ ਜਾਣਦੇ ਹੀ ਹੋ, ਜਗਤ ਮਾਤਾ ਗੁਜਰ ਕੌਰ ਜੀ ਭਲਾਈ ਕੇਂਦਰ ਜੰਡਿਆਲਾ ਗੁਰੂ ਵਿਖੇ ਇੱਥੇ ਜਿੱਥੇ ਵਿਧਵਾ ਬੀਬੀਆਂ ਨੂੰ ਰਾਸ਼ਨ ਦੀ ਸੇਵਾ, ਤਕਰੀਬਨ ਪੰਜ ਸੌ ਵਿਧਵਾ ਬੀਬੀਆਂ ਰਾਸ਼ਨ ਪ੍ਰਾਪਤ ਕਰਦੀਆਂ ਨੇ, ਉਹਦੇ ਨਾਲ ਨਾਲ ਕੰਪਿਊਟਰ, ਸਟਿਚਿੰਗ, ਇੰਗਲਿਸ਼ ਸਪੀਕਿੰਗ ਦੇ ਕੋਰਸ ਵੀ ਬਿਲਕੁਲ ਨਿਸ਼ਕਾਮ ਚੱਲਦੇ ਨੇ। ਉਹ ਬੱਚਿਆਂ ਨੇ ਜਿਨ੍ਹਾਂ ਨੇ ਕੋਰਸ ਆਪਣੇ ਪੂਰੇ ਕਰ ਲਏ ਸੀ, ਉਹਨਾਂ ਨੂੰ ਫਿਰ ਅੱਜ ਸਰਟੀਫਿਕੇਟ ਤੇ ਨਾਲ ਜਿਨ੍ਹਾਂ ਦੀ ਪੋਜੀਸ਼ਨਸ ਆਈਆਂ ਨੇ ਕਲਾਸ ਦੇ ਵਿੱਚ ਫਸਟ, ਸੈਕਿੰਡ, ਥਰਡ, ਉਹਨਾਂ ਨੂੰ ਫਿਰ ਆਪ ਸਰਦਾਰ ਹਰਭਜਨ ਸਿੰਘ ਜੀ ਈਟੀਓ, ਉਹਨਾਂ ਨੇ ਸਮਾਂ ਕੱਢ ਕੇ ਆ ਕੇ ਬੱਚਿਆਂ ਨੂੰ ਅਸੀਸ ਦਿੱਤੀ ਹੈ ਤੇ ਬਹੁਤ ਵਾਹਿਗੁਰੂ ਦੀ ਕਿਰਪਾ। ਉਸ ਤੋਂ ਪਹਿਲਾਂ ਚੁਪਹਿਰਾ ਜਪ ਤਪ ਸਮਾਗਮ ਜੋ ਹਰ ਬੁੱਧਵਾਰ ਗੁਰੂ ਸਾਹਿਬ ਸੇਵਾ ਲੈਂਦੇ ਨੇ, ਉਹ ਵੀ ਗੁਰੂ ਸਾਹਿਬ ਜੀ ਨੇ ਨਿਰਵਿਘਨਤਾ ਸਹਿਤ ਸੇਵਾ ਲਈ ਔਰ ਸਾਰਿਆਂ ਬੱਚਿਆਂ ਨੇ ਜਿੱਥੇ ਜਪ ਤਪ ਦੇ ਵਿੱਚ ਹਾਜ਼ਰੀਆਂ ਲਾਈਆਂ, ਉਸ ਤੋਂ ਬਾਅਦ ਸਰਦਾਰ ਹਰਭਜਨ ਸਿੰਘ ਜੀ ਦਾਸ ਦੇ ਨਾਲ ਟਰੱਸਟੀ ਮੈਂਬਰ ਸਾਹਿਬਾਨ ਸਤਿਕਾਰਯੋਗ ਸਰਦਾਰ ਭੁਪਿੰਦਰ ਸਿੰਘ ਜੀ, ਸਰਦਾਰ ਉਪਦੀਪ ਸਿੰਘ ਜੀ, ਮੈਡਮ ਪ੍ਰਿੰਸੀਪਲ ਕੁਲਵਿੰਦਰ ਕੌਰ ਜੀ ਔਰ ਨਾਲ ਹੀ ਸਾਡੇ ਸਤਿਕਾਰਯੋਗ ਸਰਦਾਰ ਪਰਵਿੰਦਰ ਸਿੰਘ ਜੀ ਥੋਤੜਾ ਜੀ, ਇਹ ਸਾਰਿਆਂ ਨੇ ਰਲ ਕੇ ਅਸੀਸ ਬਖਸ਼ੀ ਜਿੰਨੇ ਵੀ ਬੱਚੇ ਸੀ ਔਰ ਸੰਗਤਾਂ ਦੀ ਹਜ਼ੂਰੀ ਦੇ ਵਿੱਚ ਸਾਰੀਆਂ ਬੱਚਿਆਂ ਨੂੰ ਸਰਟੀਫਿਕੇਟ ਦੇ ਨਾਲ ਨਾਲ ਇਨਾਮ ਦਿੱਤੇ ਗਏ।
ਮਾਤਾ ਗੁਜਰ ਕੌਰ ਵੱਲੋਂ ਹੋਰ ਕਿਹੜੀਆਂ ਕਿਹੜੀਆਂ ਸੇਵਾਵਾਂ ਸੰਗਤਾਂ ਨੂੰ ਦਿੱਤੀਆਂ ਜਾ ਰਹੀਆਂ ਨੇ?
ਇਸੇ ਟਰਸਟ ਦੇ ਅੰਡਰ ਜੀ ਜੰਡਿਆਲਾ ਗੁਰੂ ਜਿੱਥੇ ਵਿਧਵਾ ਬੀਬੀਆਂ ਨੂੰ ਰਾਸ਼ਨ ਇਹ ਹਰ ਮਹੀਨੇ ਪੰਦਰਾਂ ਤੋਂ ਵੀਹ ਤਰੀਕ ਨੂੰ ਇਹ ਰਾਸ਼ਨ ਦਿੱਤਾ ਜਾਂਦਾ। ਜਿਹੜੀ ਵਿਧਵਾ ਬੀਬੀ ਦਾ ਘਰ ਵਾਲਾ ਨਹੀਂ ਰਿਹਾ, ਬੱਚੇ ਛੋਟੇ ਨੇ, ਉਹਨੂੰ ਸਭ ਤੋਂ ਪਹਿਲੀ ਲੋੜ ਹੁੰਦੀ ਹੈ ਘਰ ਦਾ ਪ੍ਰਸ਼ਾਦਾ ਪਾਣੀ ਚੱਲਦਾ ਰਹੇ।
ਤੇ ਇਹ ਭਾਈ ਸਾਹਿਬ ਜੀ ਦੀ ਡੂੰਘੀ ਸੋਚ ਹੈ ਕਿ ਜਿਹੜੀ ਉਹਦੀ ਮੁੱਢਲੀ ਲੋੜ ਹੈ, ਉਹ ਭਲਾਈ ਕੇਂਦਰ ਤੋਂ ਬਿਨਾਂ ਕਿਸੇ ਸ਼ਰਤ ਦੇ ਉਹ ਪੂਰੀ ਕੀਤੀ ਜਾਵੇ। ਜਾਂ ਪੜ੍ਹਦੇ ਨੇ, ਉਹਨਾਂ ਨੂੰ ਫਿਰ ਨਾਲ ਦੇ ਨਾਲ ਉਹ ਹੈਲਪ ਦਿੱਤੀ ਜਾਂਦੀ ਹੈ। ਉਹਦੇ ਨਾਲ ਨਾਲ ਹੀ ਇੱਥੇ ਕੰਪਿਊਟਰ ਸਟਿਚਿੰਗ ਤੇ ਇੰਗਲਿਸ਼ ਦੇ ਜਿੱਥੇ ਸਪੀਕਿੰਗ ਕੋਰਸ ਨੇ, ਉਹਦੇ ਨਾਲ ਗੁਰੂ ਸਾਹਿਬ ਜੀ ਦੀ ਦਇਆ ਨਾਲ ਨਿਸ਼ਕਾਮ ਕੀਰਤਨ ਦੀਆਂ ਸੇਵਾਵਾਂ ਇੱਥੇ ਚੱਲਦੀਆਂ ਨੇ। ਕੀਰਤਨ ਦੀ ਸਿਖਲਾਈ ਕਰਾਈ ਜਾਂਦੀ ਹੈ। ਤਕਰੀਬਨ ਪਚਵੰਜਾ ਤੋਂ ਸੱਠ ਬੱਚੇ ਇੱਥੇ ਕੀਰਤਨ ਵੀ ਸਿੱਖ ਰਹੇ ਨੇ। ਉਹਦੇ ਨਾਲ ਨਾਲ ਬੀਬੀ ਕੌਲਾਂ ਜੀ ਡਿਗਰੀ ਕਾਲਜ ਇੱਥੇ ਸੇਵਾ ਦੇ ਰਿਹਾ ਤੇ ਹਰ ਬੁੱਧਵਾਰ ਇੱਥੇ ਚੁਪਹਿਰਾ ਜਪ ਤਪ ਸਮਾਗਮ ਸੰਗਤਾਂ ਕੱਟ ਕੇ ਨਿਹਾਲ ਹੁੰਦੀਆਂ ਨੇ।
ਜਦੋਂ ਤੋਂ ਕੰਮ ਕਰ ਰਿਹਾ, ਮੈਨੂੰ ਬੜੀ ਸੰਤੁਸ਼ਟੀ ਹੁੰਦੀ ਹੈ ਇੱਥੇ ਆ ਕੇ ਕਿ ਸਾਡੇ ਇਲਾਕੇ ਦੀਆਂ ਬੱਚੀਆਂ ਵੱਖ-ਵੱਖ ਕੋਰਸਸ ਕਰਦੀਆਂ ਨੇ। ਸਾਢੇ ਚਾਰ ਸੌ ਦੇ ਕਰੀਬ ਬੱਚੀਆਂ ਸਾਡੀਆਂ ਇੱਥੇ ਸਿੱਖਿਆ ਹਾਸਲ ਕਰ ਰਹੀਆਂ ਨੇ। ਜਿੱਥੇ ਵੀ ਸਿੱਖਿਆ ਦੀ ਗੱਲ ਆਉਂਦੀ ਹੈ, ਉੱਥੇ ਹੀ ਇੱਕ ਜਜ਼ਬਾ ਸ਼ੁਰੂ ਹੋ ਜਾਂਦਾ ਹੈ ਕਿ ਸਿੱਖਿਆ ਤੋਂ ਵੱਡੀ ਸਾਡੇ ਕੋਲ ਕੋਈ ਤਾਕਤ ਨਹੀਂ ਤੇ ਸਿੱਖਿਆ ਤੋਂ ਵੱਡਾ ਸਾਡੇ ਕੋਲ ਕੋਈ ਹਥਿਆਰ ਨਹੀਂ। ਕੋਈ ਹਥਿਆਰ ਦੁਨੀਆ ਦੇ ਵਿੱਚ ਅੱਜ ਤੱਕ ਇਹੋ ਜਿਹਾ ਨਹੀਂ ਬਣਿਆ ਜਿਹਦੀ ਤਾਕਤ ਸਿੱਖਿਆ ਤੋਂ ਜ਼ਿਆਦਾ ਹੋਵੇ। ਜੇ ਮੈਂ ਵੀ ਅੱਜ ਇਸ ਪਾਸੇ ਇਸ ਮੁਕਾਮ 'ਤੇ ਹਾਂ ਤਾਂ ਵਾਹਿਗੁਰੂ ਦੀ ਕਿਰਪਾ ਸਦਕਾ ਸਿੱਖਿਆ ਦੇ ਖੇਤਰ ਦੇ ਵਿੱਚ ਹੀ ਵਾਹਿਗੁਰੂ ਨੇ ਬਖਸ਼ਿਸ਼ ਕੀਤੀ ਤੇ ਤਾਂ ਇਹੋ ਜਿਹੇ ਮੁਕਾਮ 'ਤੇ ਜਿਹੜਾ ਜਾ ਸਕੇ ਹਾਂ। ਇਸ ਭਲਾਈ ਕੇਂਦਰ ਦੀ ਖਾਸ ਤੌਰ 'ਤੇ ਮੈਂ ਜ਼ਿਕਰ ਕਰਾਂ ਤੇ ਮੈਂ ਕਾਫੀ ਵਾਰੀ ਇੱਥੇ ਆਉਣਾ ਹੈ। ਵਿਧਵਾ ਬੀਬੀਆਂ ਨੂੰ ਜਿਹੜੇ ਨੇ ਉਹ ਰਾਸ਼ਨ ਦੀ ਵੰਡ ਵੀ ਇੱਥੇ ਕੀਤੀ ਜਾਂਦੀ ਹੈ, ਸਪੀਕਿੰਗ ਕੋਰਸਸ ਵੀ ਕਰਾਏ ਜਾਂਦੇ ਨੇ, ਸਟਿਚਿੰਗ ਕੋਰਸਸ ਵੀ ਕਰਾਏ ਜਾਂਦੇ ਨੇ। ਮੈਂ ਪਿਛਲੇ ਦਿਨੀ ਆਇਆ ਸੀਗਾ, ਮੈਂ ਇਕੱਲੇ ਇਕੱਲੇ ਬੱਚੇ ਦੇ ਨਾਲ ਇਕੱਲੇ ਇਕੱਲੇ ਰੂਮ ਦੇ ਵਿੱਚ ਜਾ ਕੇ ਵਾਰਤਾਲਾਪ ਵੀ ਕੀਤੀ ਸੀ, ਗੱਲਬਾਤ ਕੀਤੀ ਸੀਗੀ। ਆਮ ਤੌਰ 'ਤੇ ਹੀ ਆਪਾਂ ਸਕੂਲਾਂ ਦੇ ਜਾਂ ਕਾਲਜਾਂ ਦੇ ਬਾਹਰ ਲਿਖਿਆ ਪੜ੍ਹਦੇ ਹਾਂ ਕਿ ਪੁੱਤ ਪੜ੍ਹਾਇਆ ਸੁਧਰਦੀ, ਪੁੱਤ ਪੜ੍ਹਾਇਆ ਸੁਧਰਦਾ ਆਪਣਾ ਹੀ ਖਾਨਦਾਨ, ਤੇ ਧੀ ਪੜ੍ਹਾਇਆ ਸੁਧਰਦੀ ਆਦਮ ਦੀ ਸੰਤਾਨ। ਕਿ ਜਿੱਥੇ ਧੀਆਂ ਦੀ ਪੜ੍ਹਾਈ ਦਾ ਸਵਾਲ ਆ ਜਾਂਦਾ ਹੈ, ਉਹ ਸਾਡੇ ਕੋਲ ਹੋਰ ਵੀ ਜ਼ਿਆਦਾ ਉਹਦੀ ਮਹੱਤਤਾ ਜਿਹੜੀ ਆ ਉਹ ਵੱਧ ਜਾਂਦੀ ਹੈ। ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਨੇ ਕਿਹਾ ਸੀਗਾ ਕਿ ਜੇ ਕਿਸੇ ਸਮਾਜ ਦੀ ਡਿਵੈਲਪਮੈਂਟ ਦੇਖਣੀ ਹੋਵੇ, ਵਿਕਾਸ ਦੇਖਣਾ ਹੋਵੇ, ਤੇ ਉੱਥੋਂ ਦੀਆਂ ਔਰਤਾਂ ਨੂੰ ਦੇਖੋ ਕਿ ਉਹਨਾਂ ਨੇ ਕਿੰਨਾ ਵਿਕਾਸ ਕੀਤਾ। ਜੇ ਕਿਸੇ ਸਮਾਜ ਦੀਆਂ ਔਰਤਾਂ ਪੜ੍ਹੀਆਂ ਲਿਖੀਆਂ ਨੇ ਤੇ ਇਹਦਾ ਮਤਲਬ ਆ ਕਿ ਉਹ ਸਮਾਜ ਤਰੱਕੀ ਦੇ ਵਿੱਚ, ਔਰ ਜੇ ਔਰਤਾਂ ਪਛੜੇਪਨ 'ਚ ਨੇ ਤੇ ਉਹ ਸਮਾਜ ਫਿਰ ਅਜੇ ਤੱਕ ਵਿਕਾਸ ਦੀਆਂ ਲੀਹਾਂ ਤੇ ਨਹੀਂ ਚੱਲ ਸਕਿਆ। ਸਾਡੇ ਜੰਡਿਆਲਾ ਗੁਰੂ ਹਲਕੇ ਦੇ ਵਿੱਚ।